ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਕੱਲ੍ਹ ਅਸੀਂ ਤੁਹਾਨੂੰ ਦੱਸਿਆ ਸੀ ਕਿ ਅਸੀਂ ਗੋਬਿੰਦ ਘਾਟ ਸਾਂ ਔਰ ਅੱਜ ਅਸੀਂ ਗੋਬਿੰਦ ਧਾਮ ਪਹੁੰਚ ਗਏ ਹਾਂ। ਜਦ ਕਿ ਇੱਥੋਂ ਪੁਲਣਾ ਤੋਂ ਲੈ ਕੇ ਤੇ ਇੱਥੋਂ ਤੱਕ ਦੀ ਟੋਟਲ ਜਿਹੜੀ ਲੰਬਾਈ ਚੜ੍ਹਾਈ ਆ, ਉਹ ਹੈਗੀ ਆ 13 ਕਿਲੋਮੀਟਰ। ਇੱਥੋਂ ਤੱਕ 13 ਕਿਲੋਮੀਟਰ ਬਣਦਾ ਵਾ। ਔਰ ਇਹ ਅਸੀਂ ਘੋੜਿਆਂ ਤੇ ਸਫ਼ਰ ਕੀਤਾ ਵਾ। ਇਹਨੂੰ ਅਸੀਂ ਚਾਹੀਏ ਤੇ ਪੈਦਲ ਵੀ ਕਰ ਸਕਦੇ ਆ, ਘੋੜਿਆਂ ਤੇ ਵੀ ਕਰ ਸਕਦੇ ਆ। ਔਰ ਹੈਲੀਕਾਪਟਰ ਦੀ ਸੇਵਾ ਜਿਹੜੀ ਆ, ਉਹ ਵੀ ਜਲਦੀ ਸ਼ੁਰੂ ਹੋ ਰਹੀ ਆ, ਅਸੀਂ ਹੈਲੀਕਾਪਟਰ ਤੇ ਵੀ ਕਰ ਸਕਦੇ ਆ। ਤੁਸੀਂ ਮੇਰੇ ਪਿੱਛੇ ਦੇਖ ਹੀ ਰਹੇ ਜੇ ਕਿ ਗੋਬਿੰਦ ਧਾਮ ਦਾ ਦਰਸ਼ਨ ਕਰ ਹੀ ਰਹੇ ਹੋਵੋਗੇ। ਕੈਮਰਾਮੈਨ ਸਾਹਿਬ ਨੂੰ ਕਹਾਂਗਾ ਕਿ ਦਿਖਾ ਲਓ ਜਰਾ ਗੋਬਿੰਦ ਧਾਮ ਦੇ। ਜਦ ਕਿ ਇੱਥੇ ਫੁੱਲਾਂ ਦੀ ਸਜਾਵਟ ਵਾਲੇ ਜਿਹੜੇ ਆ, ਉਹ ਪਹੁੰਚ ਚੁੱਕੇ ਆ, ਫੁੱਲਾਂ ਦੀ ਸਜਾਵਟ ਕਰ ਰਹੇ ਆ। ਹੇਮਕੁੰਟ ਸਾਹਿਬ ਉੱਧਰ ਵੀ ਫੁੱਲਾਂ ਦੀ ਸਜਾਵਟ ਵਾਲੇ ਪਹੁੰਚ ਚੁੱਕੇ ਆ। ਹੋਰ ਵੀ ਜਿਨ੍ਹਾਂ ਨੇ ਕੋਈ ਸੇਵਾ ਕਰਨੀ ਆ, ਕੋਈ ਸਜਾਵਟ ਕਰਨੀ ਆ, ਕੋਈ ਸਾਫ਼ ਸਫਾਈ ਕਰਨੀ ਆ, ਉਹ ਸਾਰੇ ਸਟਾਫ ਜਿਹੜਾ ਵਾ ਉੱਪਰ ਪਹੁੰਚ ਚੁੱਕਾ ਵਾ। ਇੱਧਰ ਸਾਹਮਣੇ ਸਾਨੂੰ ਹੇਮਕੁੰਟ ਸਾਹਿਬ ਦੇ ਇੱਧਰੋਂ ਨਿਸ਼ਾਨ ਸਾਹਿਬ ਦਿਖ ਰਹੇ ਆ, ਪਰ ਅਸੀਂ ਜ਼ੂਮ ਕੀਤਾ ਵੀ ਦੇਖਿਆ ਨਹੀਂ, ਜ਼ੂਮ ਕੀਤਾ ਵੀ ਨਹੀਂ ਸਾਡੇ ਕੋਲ ਆ ਰਹੇ। ਇਸ ਕਰਕੇ ਇਹ ਸਾਹਮਣੇ ਇੱਧਰ ਹੇਮਕੁੰਟ ਸਾਹਿਬ ਆ, ਇੱਥੋਂ ਆਪਾਂ ਚੜ੍ਹਾਈ ਕਰਨੀ ਆ। ਜਦ ਕਿ ਝਰਨੇ ਜਿਹੜੇ ਆ ਚੱਲਣੇ ਸ਼ੁਰੂ ਹੋ ਗਏ ਆ। ਇਹ ਝਰਨੇ ਉਦੋਂ ਚੱਲਦੇ ਆ ਜਦੋਂ ਬਰਫ਼ ਖੁਰਨੀ ਸ਼ੁਰੂ ਹੋ ਜਾਂਦੀ ਆ। ਇਹਦਾ ਮਤਲਬ ਇਹ ਆ ਕਿ ਉੱਪਰ ਜਿਹੜੀ ਬਰਫ਼ ਖੁਰਨੀ ਸ਼ੁਰੂ ਹੋ ਗਈ ਆ, ਝਰਨੇ ਸਾਨੂੰ ਸਾਹਮਣੇ ਚੱਲਦੇ ਦਿਖ ਰਹੇ ਆ, ਜੋ ਕਿ ਵੀਡੀਓ ਵਿੱਚ ਵੀ ਅਸੀਂ ਤੁਹਾਨੂੰ ਦਿਖਾ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿ ਅਸੀਂ ਕੱਲ੍ਹ ਦੱਸਿਆ ਸੀ ਕਿ ਗੋਬਿੰਦ ਘਾਟ ਤੋਂ 4 ਕਿਲੋਮੀਟਰ ਜਿਹੜਾ ਗੱਡੀ ਉੱਪਰ ਛੱਡ ਕੇ ਜਾਂਦੀ ਆ। ਇਹ ਦੇਖੋ, ਇਹ ਉਹ ਏਰੀਆ ਵਾ, ਇਹਨੂੰ ਪੁਲਣਾ ਕਿਹਾ ਜਾਂਦਾ। ਇਹ ਪੁਲਣਾ ਤੱਕ ਗੱਡੀ ਆਉਂਦੀ ਆ। ਇਹ ਗਾੜੀ ਸਮਾਨ ਜਿਹੜਾ ਵਾ ਲੋਡ ਹੋ ਕੇ ਤੇ ਉੱਪਰ ਹੇਮਕੁੰਟ ਸਾਹਿਬ ਜਾ ਰਿਹਾ। ਇਹ ਪਿੱਛੋਂ ਖੱਚਰਾਂ ਹੀ ਖੱਚਰਾਂ ਆ ਰਹੀਆਂ ਨੇ ਜਿੰਨੀਆਂ ਵੀ ਆ, ਇਹ ਸਭ ਲੋਡਿੰਗ ਵਾਲੀਆਂ ਖੱਚਰਾਂ। ਇੱਥੋਂ ਹੀ ਸਾਨੂੰ ਘੋੜੇ ਮਿਲਦੇ ਆ ਜਿਹੜੇ ਕਿ ਜਿਨ੍ਹਾਂ ਤੇ ਆਪਾਂ ਬੈਠ ਕੇ ਜਾਈਦਾ। ਜਿਸ ਤਰ੍ਹਾਂ ਉਹ ਸਾਹਮਣੇ ਖੜ੍ਹੇ ਆ, ਉਹ ਘੋੜੇ ਜਿਹੜੇ ਆ ਸਵਾਰੀ ਵਾਸਤੇ ਆ, ਇਹ ਲੋਡਿੰਗ ਵਾਸਤੇ ਆ। ਇਹ ਪੁਲਣਾ ਵਾ ਜੀ। ਇਹ ਥੱਲੇ ਨਦੀ ਆ ਰਹੀ ਆ ਜੀ। ਇਹ ਥੱਲੇ ਆ ਸਾਰੀ ਜਿਹੜੀ ਆ ਨਦੀ ਆ ਰਹੀ ਆ। ਜਦੋਂ 2013 ਚ ਹੜ੍ਹ ਆਇਆ ਸੀ, ਜਾਂ ਜਿਹਨੂੰ ਬਾੜ ਕਹਿ ਦਿੰਦੇ ਆ ਇੱਧਰ ਦੇ ਲੋਕ, ਉਹ ਇੱਥੇ ਆਈ ਸੀ। ਇੱਥੇ ਉਹ ਥੱਲੇ ਪਿੰਡ ਸੀ, ਜਿਹੜਾ ਕਿ ਪੂਰੇ ਦਾ ਪੂਰਾ ਪਿੰਡ ਜਿਹੜਾ ਵਾ ਤਬਾਹ ਹੋ ਚੁੱਕਾ ਸੀ। ਉਹ ਦੁਬਾਰਾ ਉਹੀ ਪਿੰਡ ਜਿਹੜਾ ਵਾ ਇੱਧਰ ਉੱਪਰ ਵਸਿਆ ਵਾ। ਉਹ ਸਾਹਮਣੇ ਦਿਖ ਰਿਹਾ ਹੋਵੇਗਾ, ਮੈਂ ਤੁਹਾਨੂੰ ਦਿਖਾ ਦਿੰਦਾ। ਇਹ ਸਾਹਮਣੇ ਇੱਧਰ ਇਹ ਜਿਹੜਾ ਇਹ ਪਿੰਡ ਆ।
ਆ ਦੇਖੋ, ਆ ਜਿਹੜਾ ਸਮਾਨ ਲੋਡ ਹੋ ਕੇ ਜਾ ਰਿਹਾ ਵਾ, ਆ ਸਮਾਨ ਲੋਡਿੰਗ ਵਾਲੇ ਘੋੜੇ ਆ ਇਹ ਸਾਰੇ। ਇਹ ਸਾਰਾ ਸਮਾਨ ਜਿਹੜਾ ਹੇਮਕੁੰਟ ਸਾਹਿਬ ਜਾਣਾ, ਕੁਛ ਧਾਮ ਤੇ ਜਾਏਗਾ, ਕੁਛ ਉੱਪਰ ਹੇਮਕੁੰਟ ਸਾਹਿਬ ਜਾਏਗਾ। ਰਸਤੇ 'ਚ ਜਿੰਨੀਆਂ ਵੀ ਦੁਕਾਨਾਂ, ਇਹ ਸਾਰਾ ਸਮਾਨ ਉੱਥੇ ਜਾ ਰਿਹਾ ਹੈ। ਇਹ ਕੁਛ ਸਾਡੇ ਨਾਲ ਯਾਤਰੀ ਇੱਥੇ ਮੈਨੂੰ ਦਿਖੇ ਆ, ਇਹਨਾਂ ਨਾਲ ਗੱਲਬਾਤ ਕਰਦੇ ਆ ਕਿ ਕਿੱਥੋਂ ਆਏ ਆ ਵੀਰ ਤੇ ਕਿੱਦਣ ਦੇ ਤੁਰੇ ਹੋਏ ਆ। ਹਾਂਜੀ ਭਾਈ, ਕਿੱਥੋਂ ਆਏ ਜੀ?
ਅਸੀਂ ਜੀ ਅੰਮ੍ਰਿਤਸਰ ਤੋਂ ਆਏ ਹਾਂ।
ਆਪਣਾ ਨਾਮ?
ਭੁਪਿੰਦਰ ਸਿੰਘ ਜੀ।
ਤੇ ਕਿੱਦਣ ਦੇ ਤੁਰੇ ਜੇ?
ਅਸੀਂ 13 ਤਰੀਕ ਦੇ ਤੁਰੇ ਹਾਂ ਜੀ।
ਵਾਹ, ਓਪਨਿੰਗ ਤੇ ਆਏ ਜੇ ਫਿਰ ਤੁਸੀਂ।
ਹਾਂਜੀ, ਹਾਂਜੀ।
ਠੀਕ ਹੈ। ਤੁਸੀਂ ਕਿੱਥੋਂ ਆਏ ਭਾਜੀ? ਸਤਿ ਸ਼੍ਰੀ ਅਕਾਲ ਜੀ।
ਅਸੀਂ ਅੰਮ੍ਰਿਤਸਰ ਤੋਂ ਆਏ ਹਾਂ ਜੀ।
ਅੱਛਾ ਜੀ।
ਸਾਨੂੰ ਅੱਜ 3-4 ਦਿਨ ਹੋ ਗਏ ਲਗਾਤਾਰ ਆ ਰਹੇ ਨੂੰ ਰਸਤੇ ਦੇ ਵਿੱਚ। 13 ਤਰੀਕ ਨੂੰ ਅੰਮ੍ਰਿਤਸਰ ਤੋਂ ਚੱਲੇ ਸੀ। ਵੱਖ-ਵੱਖ ਪੜਾਵਾਂ ਤੋਂ ਹੁੰਦੇ ਅੱਜ ਅਸੀਂ ਪਹੁੰਚ ਚੁੱਕੇ ਹਾਂ ਗੋਬਿੰਦ ਘਾਟ ਤੋਂ ਅੱਗੇ ਪੁਲਣਾ ਪਿੰਡ ਦੇ ਉੱਤੇ। ਇੱਥੋਂ ਆਣ ਕੇ ਖੱਚਰਾਂ ਮਿਲਦੀਆਂ ਔਰ ਇਸ ਤੋਂ ਅੱਗੇ ਰਵਾਨਾ ਹੋਵਾਂਗੇ ਗੁਰਦੁਆਰਾ ਗੋਬਿੰਦ ਧਾਮ ਦੇ ਲਈ। ਔਰ ਰਸਤੇ ਦਾ ਪੂਰਾ ਤੁਹਾਨੂੰ ਵਿਊ ਵੀ ਦਿਖਾਉਂਦੇ ਜਾਵਾਂਗੇ ਕਿਸ ਤਰ੍ਹਾਂ ਦਾ ਵਿਊ।
ਹਾਂਜੀ ਭਾਈ ਸਾਹਿਬ, ਤੁਸੀਂ ਕਿੱਥੋਂ ਆਏ ਜੀ?
ਅਸੀਂ ਅੰਮ੍ਰਿਤਸਰ ਤੋਂ ਸੁਲਤਾਨਵਿੰਡ ਤੋਂ ਆਏ ਜੀ।
ਵਾਹ, ਆਪਣਾ ਨਾਮ ਜੀ?
ਰਛਪਾਲ ਸਿੰਘ ਜੀ।
ਕਿੱਦਣ ਦੇ ਤੁਰੇ?
ਅਸੀਂ 13 ਤਰੀਕ ਦੇ ਤੁਰੇ ਜੀ।
13 ਤਰੀਕ ਦੇ ਤੁਰੇ ਜੀ।
ਹਾਂਜੀ, ਹਾਂਜੀ।
ਤੇ ਇੱਥੇ ਫਿਰ ਓਪਨਿੰਗ ਤੇ ਆਏ ਜੀ ਜਾਂ?
ਹਾਂਜੀ, ਹਾਂਜੀ, ਹਾਂਜੀ।
ਹਰ ਸਾਲ ਆਉਂਦੇ ਜੀ?
ਹਰ ਸਾਲ ਆਈਦਾ ਜੀ, ਮਹਾਰਾਜ ਸੇਵਾ ਲੈਂਦੇ ਆ ਜੀ।
ਵਾਹਿਗੁਰੂ ਦੀ ਬਹੁਤ ਕਿਰਪਾ ਫੇਰ ਤੇ ਤੁਹਾਡੇ ਤੇ ਜੀ।
ਮਹਾਰਾਜ ਸਾਰੇ ਤੇ ਕਿਰਪਾ ਕਰੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਾਡੇ ਕੁਛ ਯਾਤਰੀ ਜਿਹੜੇ ਕਿ ਮੈਨੂੰ ਇੱਥੇ ਵੇਖਣ ਨੂੰ ਮਿਲੇ ਆ। ਇਹਨਾਂ ਦੇ ਨਾਲ ਹੋਰ ਵੀ ਦੋ ਬੰਦੇ ਹੈਗੇ ਆ, ਪਰ ਉਹ ਮੈਨੂੰ ਲੱਗਦਾ ਕਿਤੇ ਗਾਂਹ ਅੱਗੇ ਚਾਹ ਪਾਣੀ ਪੀਣ ਗਏ ਆ। ਇੱਥੇ ਆਹ ਦੁਕਾਨ ਆ ਇੱਕ, ਇਹਨਾਂ ਨਾਲ ਵੀ ਤੁਹਾਡੀ ਥੋੜ੍ਹੀ ਗੱਲਬਾਤ ਕਰਵਾਉਂਦੇ ਹਾਂ। ये भाई साहब हैं, इनकी दुकान है जी इधर। भाई साहब, कब की दुकान खोल रखी है?
6 तारीख से खोली है।
कितना?
6 तारीख से।
40। और कितने टाइम रहते हैं यहाँ पे आप?
ये 4.5-5।
4.5-5 महीने। ठीक है जी, बहुत अच्छे। और खाने पीने का सामान मिलता है आपके पास? बहुत बढ़िया जी। आपका नाम?
राकेश नहीं है सर।
अगर आपके पास किसी ने आना हो यहाँ पे तो एड्रेस?
मेरा गोविंद घाट पुलना गाँव है। यहाँ पे आपको खाने पीने का सब सामान मिलेगा, पानी, प्रसाद, सब व्यवस्था मिलेगा। आइए, आपका welcome है आपको।
ਇਹ LPG gas cylinder ਸਾਰਾ ਕੁਛ ਜਾ ਰਿਹਾ, ਪਿਆਜ਼ ਜਾ ਰਹੇ ਆ, ਆਲੂ ਜਾ ਰਹੇ ਆ, ਇਹ ਸਾਰਾ ਉੱਪਰ ਹੀ ਸਮਾਨ ਜਾ ਰਿਹਾ ਜੀ। ਯਾਤਰਾ ਸਟਾਰਟ ਹੋ ਜਾਂਦੀ ਆ ਜੀ। ਉਹ ਦੇਖੋ, ਪੁਲ ਦੇ ਉੱਪਰ ਵੀ ਘੋੜੇ ਜਾ ਰਹੇ ਆ ਔਰ ਇਹ ਸਾਡੇ ਘੋੜੇ ਜਾ ਰਹੇ ਆ। ਇੱਥੋਂ ਮੁੜ ਕੇ ਅੱਗੇ ਦੀ ਯਾਤਰਾ ਸਟਾਰਟ ਹੋ ਜਾਂਦੀ। ਆਹ ਦੇਖੋ, ਇਹ ਸਾਹਮਣੇ ਪੁਲ ਤੇ ਘੋੜੇ ਜਾ ਰਹੇ ਆ।
ਉਹ ਸਾਹਮਣੇ ਦੇਖੋ ਪੁਲ ਤੇ ਘੋੜੇ। ਇਹ ਬਹੁਤ ਸੋਹਣੇ ਨਜ਼ਾਰੇ ਆ ਇੱਥੇ ਜੀ, ਬਹੁਤ ਸੋਹਣੇ ਆ। ਦੇਖੋ ਬੱਦਲ ਆ, ਆਹਾ, ਵਾਹ, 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 ਵਾਹ। ਸੂਰਜ ਵੀ ਚੜ੍ਹਿਆ ਹੋਇਆ ਵਾ। ਇਹ ਸਾਰਾ ਜੰਗਲੀ ਏਰੀਆ ਹੀ ਆ ਵੈਸੇ। ਸਾਹਮਣੇ ਦੇਖੋ, ਆਹ ਨਦੀ ਆ ਰਹੀ ਆ ਉੱਪਰੋਂ, ਇਹ ਸਾਰੀ ਬਰਫ਼ ਹੀ ਆ ਰਹੀ ਆ ਖੁਰ ਕੇ। ਇਹ ਸਾਰੀ ਨਦੀ ਜਿੰਨੀ ਵੀ ਆ, ਤੇ ਆਹ ਉੱਪਰ ਘੋੜੇ ਜਾ ਰਹੇ ਆ ਜੀ। ਉਹ ਦੇਖੋ, ਇਹ ਨਵਾਂ ਪੁਲ ਬਣਿਆ ਹੋਇਆ ਵਾ, ਇਹਨੂੰ ਕੋਈ ਬੀਮ ਨਹੀਂ ਦਿੱਤਾ ਹੋਇਆ। ਦੇਖੋ, ਕੋਈ ਬੀਮ ਨਹੀਂ ਹੈਗਾ ਇਹਦੇ, ਬਿਨਾਂ ਬੀਮ ਤੋਂ ਇਹ ਸਾਰਾ ਪੁਲ ਆ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਐਂਡ ਲਾਈਕ ਕਰੋ। ਇਹ ਜਾ ਰਹੀ ਆ ਜੀ ਸਾਡੀ ਟੀਮ, ਆਹ ਦੇਖੋ, ਇਹ ਸਾਰੀ ਸਾਡੀ ਟੀਮ ਆ। ਔਰ ਕੁਛ ਵਿੱਚ ਲੋਡ ਵਾਲੇ ਘੋੜੇ ਆ, ਜਿਨ੍ਹਾਂ ਤੇ ਲੋਡ ਕੀਤਾ ਆ। ਇੱਥੇ ਭਾਈ ਤੁਹਾਨੂੰ ਨਾ ਇੱਕ ਅਸੀਂ ਬਹੁਤ ਹੀ ਕੁਦਰਤ ਦਾ ਅਜਬ ਨਜ਼ਾਰਾ ਦਿਖਾਵਾਂਗੇ, ਜਿਹਨੂੰ ਕਹਿੰਦੇ ਆ ਕਿ ਬਹੁਤ ਜ਼ਿਆਦਾ ਅਜਬ ਨਜ਼ਾਰਾ ਵਾ। ਇਹ ਦੇਖੋ, ਇੱਧਰ ਨਦੀ ਆ, ਇਹੀ ਨਦੀ ਜਾ ਰਹੀ ਆ ਤੇ ਇਹੀ ਹੇਮਕੁੰਟ ਸਾਹਿਬ, ਸ੍ਰੀ ਹੇਮਕੁੰਟ ਸਾਹਿਬ ਤੋਂ ਆ ਰਹੀ ਆ। ਔਰ ਤੁਹਾਨੂੰ ਇੱਥੇ ਇੱਕ ਕੁਦਰਤ ਦਾ ਬਹੁਤ ਹੀ ਅਜਬ ਨਜ਼ਾਰਾ ਵਿਖਾਉਣ ਜਾ ਰਹੇ ਹਾਂ ਅਸੀਂ, ਬਹੁਤ ਜ਼ਿਆਦਾ ਅਜਬ ਨਜ਼ਾਰਾ ਜਿਹਨੂੰ ਅਸੀਂ ਕਹਿ ਰਹੇ ਹਾਂ। ਇਹ ਆਹ ਵੇਖੋ ਜੀ, ਆਹ ਵਾ ਸ਼ਹਿਦ ਦੇ ਛੱਤੇ, ਇਹਨੂੰ ਕਹਿੰਦੇ ਆ ਬਲਿਹਾਰੀ ਕੁਦਰਤ ਵਸਿਆ। ਇਹ ਆ ਜੀ ਬਲਿਹਾਰੀ ਕੁਦਰਤ ਵਸਿਆ ਜਿਹਨੂੰ ਅਸੀਂ ਕਹਿ ਸਕਦੇ ਆ। ਦੇਖੋ ਕਿੱਥੇ ਕੁਦਰਤ ਨੇ ਸ਼ਹਿਦ ਦੇ ਛੱਤੇ ਲਾਏ ਹੋਏ ਆ। ਲਗਾਏ ਤੇ ਚਲੋ ਮੱਖੀਆਂ ਨੇ ਹੋਏ ਆ, ਪਰ ਇਹ ਵੇਖੋ ਵੀ ਇਹ ਕੁਦਰਤ ਨੇ ਕਿੱਥੇ ਇਹਨਾਂ ਨੂੰ ਰੋਟੀ ਦਾਣਾ, ਕਿੱਥੇ ਸਾਰਾ ਕੁਝ ਦਿੱਤਾ ਆ। ਇਹ ਸ਼ਹਿਦ ਦੇ ਛੱਤੇ ਆ, ਦੇਖੋ। ਆਹ ਦੇਖੋ, ਜੇ ਦੇਖ ਰਹੇ ਹੋ ਤੇ ਆਹ ਦੇਖੋ, ਇਹ ਸ਼ਹਿਦ ਦੇ ਛੱਤੇ ਆ ਸਾਰੇ। ਔਰ ਬਿਲਕੁਲ ਪਹਾੜਾਂ ਦੇ ਵਿੱਚ, ਐ ਚੋਟੀ ਦੇ ਉੱਪਰ, ਤੀਸੀ ਤੇ। ਬਰਫ਼ ਦੇ ਦਰਸ਼ਨ ਕਰੋ, ਆਹ ਬਰਫ਼ ਆ ਇੱਧਰ ਪਈ, ਇਹ ਸਾਰਾ ਬਰਫ਼ ਵਾਲੀ ਪਹਾੜੀ ਆ ਇੱਧਰ। ਤੇ ਆਹ ਅੱਗੇ ਆ ਰਿਹਾ ਹੈਲੀਪੈਡ। ਹੁਣ ਤੁਹਾਨੂੰ ਹੈਲੀਪੈਡ ਦੇ ਅਗਾੜੀ ਅੱਗੇ ਵਿਖਾਲਦੇ ਆ ਕਿ ਕਿੱਥੇ ਕੁ ਹੈਲੀਪੈਡ ਹੈਗਾ। ਇਹ ਧਾਮ ਤੋਂ ਪਹਿਲਾਂ ਹੈਲੀਪੈਡ ਆਉਂਦਾ। ਇਹ ਸਾਰਾ ਜੰਗਲ ਏਰੀਆ ਹੀ ਆ ਇੱਧਰ ਨੂੰ, ਇਹ ਸਾਰਾ ਜੰਗਲ ਏਰੀਆ। ਇਹ ਰਿਹਾ ਜੀ ਹੈਲੀਪੈਡ, ਇੱਥੇ ਹੈਲੀਕਾਪਟਰ ਉਤਰਦਾ ਵਾ।
ਘਾਟ ਤੋਂ ਹੈਲੀਕਾਪਟਰ ਚੱਲ ਕੇ ਤੇ ਇੱਥੇ ਧਾਮ ਤੇ ਇੱਥੇ ਉਤਰਦਾ ਜੀ। ਇਹ ਹੈਲੀਪੈਡ ਆ। ਉਹ ਸਾਹਮਣੇ ਐਚ ਬਣਿਆ ਹੋਇਆ ਹੈਲੀਪੈਡ ਦਾ, ਇੱਧਰ ਵੀ ਐਚ ਬਣਿਆ ਹੋਇਆ, ਆਹ ਦੇਖੋ ਸਾਹਮਣੇ। ਫਿਲਹਾਲ ਤੇ ਇਹਦੇ ਘੋੜੇ ਹੀ ਚੁਰ ਰਹੇ ਆ ਕਿ ਜਿਹੜੇ ਘੋੜੇ ਆ ਇਹਨਾਂ ਨੂੰ ਖਾਣਾ ਪਾਣੀ ਮਿਲ ਰਿਹਾ ਇੱਧਰੋਂ। ਉਹ ਸਾਹਮਣੇ ਆਰਮੀ ਏਰੀਆ, ਆਰਮੀ ਦੇ ਛਾਉਣੀ ਆ ਜੀ, ਉੱਥੇ ਆਰਮੀ ਵਾਲੇ ਰਹਿੰਦੇ ਆ। ਇਹ ਛਾਉਣੀ ਆਰਮੀ ਵਾਲਿਆਂ ਦੀ। ਇਹ ਸਾਹਮਣੇ ਟੈਂਟ ਵਗੈਰਾ ਲੱਗਣੇ ਸ਼ੁਰੂ ਹੋ ਗਏ ਆ, ਸਾਰੇ ਹੈਲੀਪੈਡ ਵਾਲਿਆਂ ਦੇ ਆ। ਕੋਈ ਇੱਥੇ ਰਹਿਣਾ ਚਾਹੇ ਤੇ ਇੱਥੇ ਵੀ ਰਹਿ ਸਕਦਾ, ਜੇ ਧਾਮ ਤੇ ਜਾ ਕੇ ਰਹਿਣਾ ਚਾਹੇ ਤੇ ਧਾਮ ਤੇ ਵੀ ਰਹਿ ਸਕਦਾ। ਇਹ ਦੇਖੋ, ਇਹ ਸਾਰੇ ਜਿੰਨੇ ਵੀ ਇਹ ਤੰਬੂ ਲੱਗ ਰਹੇ ਆ, ਇਹ ਸਾਰੇ ਤੰਬੂ ਹੈਲੀਪੈਡ ਵਾਲਿਆਂ ਦੇ ਹੀ ਹੋਣਗੇ। ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਆ ਗਏ ਹਾਂ ਜੀ ਧਾਮ ਤੇ। ਆ ਵੇਖੋ, ਘਾਟ ਤੋਂ ਧਾਮ ਤੇ ਪਹੁੰਚ ਗਏ ਆ। ਇਹ ਐਂਟਰੀ ਆ ਧਾਮ ਦੀ। ਇਹ ਆ ਗਏ ਆ ਜੀ ਅਸੀਂ ਧਾਮ ਤੇ। ਇਹ ਗਾੜੀ ਹੁਣ ਅਸੀਂ ਗੁਰਦੁਆਰਾ ਸਾਹਿਬ ਪਹੁੰਚਾਂਗੇ। ਇਹ ਗੋਬਿੰਦ ਧਾਮ ਆ ਜੀ। ਸਾਹਮਣੇ ਪਹਾੜੀਆਂ ਨੇ ਸਾਰੀਆਂ, ਇੱਧਰ ਵੀ। ਇਹ ਧਾਮ ਨੂੰ ਜਾ ਰਹੇ ਹਾਂ ਜੀ ਅਸੀਂ। ਇੱਧਰ ਹੋਟਲ, ਰਹਿਣ ਲਈ, ਖਾਣ ਲਈ ਸਾਰਾ ਕੁਛ ਹੈਗਾ ਜੀ। ਸੇਬ ਦਾ ਬੂਟਾ ਜੀ, ਆਹ ਦੇਖੋ, ਕੋਈ ਕੋਈ ਇੱਥੇ ਸੇਬ ਦਾ ਬੂਟਾ ਵੇਖਣ ਨੂੰ ਮਿਲਦਾ। ਇਹ ਸੇਬ ਦਾ ਬੂਟਾ, ਫੁੱਲ ਪਏ ਹੋਏ ਆ। ਇਹ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਆ ਸਾਰੀ ਜੀ। ਇਹ ਆਪਾਂ ਆ ਗਏ ਆ ਗੁਰਦੁਆਰਾ ਸਾਹਿਬ ਗੋਬਿੰਦ ਧਾਮ। ਇਹ ਗੁਰਦੁਆਰਾ ਸਾਹਿਬ ਆ ਗਏ ਆ ਜੀ। ਇਹ ਦੇਖੋ, ਇਹ ਹੈ ਜੀ ਗੁਰਦੁਆਰਾ ਗੋਬਿੰਦ ਧਾਮ। ਇਹ ਗੁਰਦੁਆਰਾ ਸਾਹਿਬ ਜੀ ਸ੍ਰੀ ਗੋਬਿੰਦ ਧਾਮ ਦੀਆਂ। ਇਹ ਦੇਖੋ, ਇੱਧਰ ਇਹ ਸਾਹਮਣੀਆਂ ਪਹਾੜੀਆਂ, ਬੱਦਲ ਕਿੰਨੇ ਸੋਹਣੇ ਬਣੇ ਹੋਏ ਆ। ਵਾਹ, ਕਿਆ ਬਾਤ ਹੈ ਜੀ। ਆਹ, ਬਹੁਤ ਸੋਹਣੇ ਬੱਦਲ ਬਣੇ ਹੋਏ ਆ। ਇਹ ਸਾਹਮਣੇ, ਉਹ ਸਾਹਮਣੇ ਬਰਫ਼ ਆ। ਇੱਧਰ ਨੂੰ ਅਸੀਂ ਜਾਣਾ ਵਾ, ਇੱਧਰ ਨੂੰ ਜਾਣਾ ਹੈ। ਪਰ ਇਹ ਪਹਾੜੀਆਂ ਸਾਨੂੰ ਜਿਹੜੀਆਂ ਰਾਹ 'ਚ ਮਿਲਣੀਆਂ ਨੇ, ਅਸੀਂ ਜਾਣਾ ਵਾ ਇੱਧਰ ਨੂੰ। ਇਹ ਉੱਪਰ ਦੀ, ਇੱਧਰ ਉੱਪਰ ਬਰਫ਼ ਦਿਖਦੀ ਹੋਏਗੀ ਤੁਹਾਨੂੰ। ਇੱਧਰ ਨੂੰ ਜਾਣਾ ਆਪਾਂ, ਇੱਧਰ ਨੂੰ ਜਾ ਰਹੇ ਹਾਂ। ਇੱਧਰ ਜਿਹੜੇ ਘੋੜੇ ਵਗੈਰਾ ਥੱਲੇ ਆਉਂਦੇ ਆ, ਉਹ ਇੱਥੇ ਹੁੰਦੇ ਆ। ਔਰ ਇੱਥੋਂ ਦੇ ਘੋੜੇ ਵੀ ਜਿਹੜੇ ਆ ਇੱਧਰ ਹੀ ਸਟੇ ਕਰਦੇ ਆ, ਤਾਂ ਜੋ ਇੱਥੋਂ ਹੀ ਮੁੜ ਕੇ ਸਵੇਰੇ ਚਾਲੇ ਪਾ ਸਕਣ। ਇਹ ਕੁਦਰਤ ਦੀ ਗੋਦ ਵਿੱਚ ਵਸਿਆ ਹੋਇਆ ਇੱਕ ਬਹੁਤ ਹੀ ਵਧੀਆ ਨਜ਼ਾਰਾ ਹੈਗਾ ਜੀ, ਜਿਹਨੂੰ ਅਸੀਂ ਕਹਿ ਸਕਦੇ ਹਾਂ ਕਿ ਕੁਦਰਤ ਦੀ ਗੋਦ ਵਿੱਚ ਵਸਿਆ ਹੋਇਆ ਇੱਕ ਬਹੁਤ ਵਧੀਆ ਅਨੁਭਵ। ਬਹੁਤ ਸ਼ਾਨਦਾਰ ਚੀਜ਼ ਆ ਜੀ। ਆਹ ਸਾਰੀਆਂ ਪਹਾੜੀਆਂ ਜਿਹੜੀਆਂ ਨੇ, ਇਹ ਗੋਬਿੰਦ ਧਾਮ ਦੇ ਲਾਗੇ ਛਾਗੇ ਦੀਆਂ। ਆਹ ਬੱਦਲ ਦੇਖੋ, ਬੱਦਲ ਬਹੁਤ ਸੋਹਣੇ ਦਿਖਦੇ ਆ ਇੱਥੇ, ਬਿਲਕੁਲ ਲਾਗੇ ਦਿਖਦੇ ਆ। ਹੇਮਕੁੰਟ ਸਾਹਿਬ ਤੇ ਬਿਲਕੁਲ ਐਂ ਹੱਥਾਂ 'ਚ ਆ ਜਾਂਦੇ ਆ ਬੱਦਲ। ਤੁਹਾਨੂੰ ਉਹ ਵੀ ਦਿਖਾ ਲਾਂਗੇ। ਸਾਡੇ ਵੱਧ ਤੋਂ ਵੱਧ ਬਲੌਗ ਵੇਖਣ ਵਾਸਤੇ, ਵੀਡੀਓ ਵੇਖਣ ਵਾਸਤੇ ਸਾਡੇ ਚੈਨਲ ਨੂੰ ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਔਰ ਵੱਧ ਤੋਂ ਵੱਧ ਕਮੈਂਟ ਲਿਖ ਕੇ ਭੇਜੋ ਕਿ ਆਪਾਂ ਕੀ ਤੁਹਾਨੂੰ ਦਿਖਾਈਏ ਤੇ ਕੀ ਸਾਡੀਆਂ ਗਲਤੀਆਂ ਨੇ। ਪਲੀਜ਼ ਸਾਨੂੰ ਇੰਨਾ ਕੁ ਜ਼ਰੂਰ ਦੱਸਣਾ ਜੀ। ਇਹ ਉਹ ਝਰਨੇ ਆ ਜਿਨ੍ਹਾਂ ਦਾ ਅਸੀਂ ਜ਼ਿਕਰ ਕਰ ਰਹੇ ਸਾਂ, ਇਹ ਝਰਨੇ ਨੇ। ਆਹ ਦੇਖੋ, ਆਹ ਝਰਨੇ ਜਿਹੜੇ ਆ ਫੁੱਲ ਇਸ ਟਾਈਮ ਚੱਲ ਰਹੇ ਆ। ਇਹੀ ਝਰਨੇ ਆ ਜਿਨ੍ਹਾਂ ਦਾ ਅਸੀਂ ਤੁਹਾਡੇ ਨਾਲ ਵੀਡੀਓ ਵਿੱਚ ਜ਼ਿਕਰ ਕੀਤਾ। ਔਰ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਐਂਡ ਕਮੈਂਟ ਕਰੋ, ਤਾਂ ਜੋ ਅਸੀਂ ਵਧੀਆ ਤੋਂ ਵਧੀਆ ਵੀਡੀਓ ਤੁਹਾਨੂੰ ਹੋਰ ਪੇਸ਼ ਕਰ ਸਕੀਏ। ਕਿਰਪਾ ਕਰਕੇ ਸਾਨੂੰ ਜ਼ਰੂਰ ਆਪਣੇ ਸੁਝਾਅ ਦਿਓ, ਸਾਨੂੰ ਤੁਹਾਡੇ ਸੁਝਾਅ ਦੀ ਬਹੁਤ ਜ਼ਰੂਰਤ ਹੈ।